ਠੱਕੀ ਤਾੜੀ, ਹੰਬੀ ਢੋਲਕੀ, ਆਵਾਜ਼ ਨਹੀਂ ਕੱਢਦੇ ਛੈਣੇ, ਨੀ ਗਿੱਧਾ ਹਾਰ ਗਿਆ ਤੂੰ ਹਾਰੀ ਨਾ ਮਲਵੈਣੇ। ਹਾਰ ਵੀ ਕਿਵੇਂ ਸਕਦੀ ਹੈ ਜਦੋਂ ਕੁੰਡੀਆਂ ਦੇ ਸਿੰਗ ਫਸੇ ਹੋਣ, ਕੋਈ ਨਾ ਕੋਈ ਵੜੇਵੇਂ ਖਾਣੀ ਤਾਂ ਨਿੱਤਰ ਹੀ ਆਉਂਦੀ ਹੈ। ਕਿਉਂ? ਪਰ ਸਿਆਣੇ ਤੇ ਹਜ਼ੂਰ ਇਹ ਵੀ ਕਹਿੰਦੇ ਨੇ ਕਿ ਹਰ ਮੁਟਿਆਰ ਦੇ ਦੋ ਦਿਲ ਤੇ ਦੋ ਜਾਨਾਂ ਹੁੰਦੀਆਂ ਨੇ, ਇੱਕ ਸਹੁਰੇ ਘਰ ਵਾਸਤੇ ਤੇ ਇੱਕ ਪੇਕੇ ਘਰ ਵਾਸਤੇ। ਪੇਕੇ ਘਰ ਵਿੱਚ ਜੰਮੀ ਪਲੀ, ਹੱਸੀ ਖੇਡੀ, ਜਵਾਨ ਹੋਈ, ਫਿਰ ਮੁਟਿਆਰ ਹੋਈ, ਵਿਆਹੀ ਗਈ। ਤੇ ਸਹੁਰੇ ਘਰ ਵਿੱਚ ਗੱਡੇ ਉੱਤੇ ਆ ਗਿਆ ਸੰਦੂਖ ਮੁਟਿਆਰ ਦਾ, ਨਹੀਂ ਗੱਡੇ ਉੱਤੇ ਆ ਗਿਆ ਸੰਦੂਖ ਮੁਟਿਆਰ ਦਾ। ਨੂਰਪੁਰੀ ਸਾਹਿਬ ਨੇ ਸੰਦੂਕ ਵਿੱਚ ਜੜੀਆਂ ਹੋਈਆਂ ਤਸਵੀਰਾਂ ਦਾ ਵਰਣਨ ਕੁਛ ਇਸ ਤਰ੍ਹਾਂ ਕੀਤਾ ਹੈ ਕਿ ਇੱਕ ਤਸਵੀਰ ਵਿੱਚ ਵੀਰਾ ਮੱਝਾਂ ਚਾਰਦਾ, ਇੱਕ ਤਸਵੀਰ ਵਿੱਚ ਵੀਰਾ ਮੱਝਾਂ ਚਾਰਦਾ, ਨੀ ਵਿੱਚ ਵਿੱਚ ਝੋਲਾ ਪੈਂਦਾ ਮਿਰਗਾਂ ਦੀ ਡਾਰ ਦਾ, ਗੱਡੇ ਉੱਤੇ ਆ ਗਿਆ ਸੰਦੂਖ ਮੁਟਿਆਰ ਦਾ। ਇੱਕ ਤਸਵੀਰ ਵਿੱਚ ਓਪਰੀ ਜੀ ਥਾਂ ਏ, ਓਪਰਾ ਹੀ ਪਿਓ ਕੋਲ ਓਪਰੀ ਮਾਂ ਏ, ਓਪਰਾ ਹੀ ਨੂਰਪੁਰੀ ਘੁੰਡ ਨੂੰ ਉਤਾਰਦਾ, ਨੀ ਗੱਡੇ ਉੱਤੇ ਆ ਗਿਆ ਸੰਦੂਖ ਮੁਟਿਆਰ ਦਾ। ਬਿਲਕੁਲ ਸੱਚ, ਓਪਰੀ ਥਾਂ, ਓਪਰਾ ਪਿਓ, ਓਪਰੀ ਮਾਂ, ਇਹਨਾਂ ਓਪਰੀਆਂ ਥਾਵਾਂ ਤੇ ਜਾ ਕੇ ਕਿਸੇ ਮੁਟਿਆਰ ਦਾ ਦਿਲ ਲੱਗਣਾ ਜਾਂ ਰਚ ਮਿਚ ਜਾਣਾ ਮੁਸ਼ਕਿਲ ਹੀ ਨਹੀਂ ਬਲਕਿ ਨਾਮੁਮਕਿਨ ਹੈ। ਪਰ ਇਸ ਨਾਮੁਮਕਿਨ ਨੂੰ ਕਦੇ-ਕਦੇ ਇਸ ਮਾਹੌਲ ਦੇ ਵਿੱਚੋਂ ਪੈਦਾ ਹੋਈਆਂ ਰੰਜਿਸ਼ਾਂ, ਗਿਲੇ ਸ਼ਿਕਵੇ, ਨਹੋਰੇ, ਤਾਨੇ ਮਿਹਣੇ, ਸੱਸ ਦੀਆਂ ਝਿੜਕਾਂ, ਜੇਠ ਦੇ ਘੰਗੂਰੇ ਤੇ ਸਹੁਰੇ ਦੀਆਂ ਬਿੜਕਾਂ ਤੇ ਕਦੇ-ਕਦੇ ਦਿਓਰ ਦੀਆਂ ਚੁੰਡੀਆਂ ਵੀ, ਹੈਂ ਦਿਲ ਦਾ ਗੁਬਾਰ ਕੱਢੇ ਵਿਚਾਰੀ ਤੇ ਕਿੱਥੇ ਕੱਢੇ। ਬਸ ਫਿਰ ਤੇ ਇੱਕੋ ਹੀ ਰੀਝ ਰਹਿੰਦੀ ਹੈ ਕਦੋਂ ਘਰ ਵਿੱਚ ਕੋਈ ਖੁਸ਼ੀ ਆਵੇ, ਗਿੱਧਾ ਪਵੇ ਤੇ ਸੱਸ ਕੱਲੀ ਟੱਕਰੇ, ਅੜਿੱਕੇ ਚੜੇ ਤੇ ਮੈਂ ਬੋਲੀ ਪਾ ਕੇ ਕਵਾਂ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਹਲੇ।
ਸੱਸ ਮੇਰੀ ਦੇ ਪੰਜ ਸੱਤ ਕੋਠੇ ਅੱਡੀ ਮਾਰ ਕੇ ਢਾਵਾਂਗੇ। ਸੱਸ ਮੇਰੀ ਦੇ ਪੰਜ ਸੱਤ ਕੋਠੇ ਅੱਡੀ ਮਾਰ ਕੇ ਢਾਵਾਂਗੇ। ਨਵੀਆਂ ਸੜਕਾਂ ਬਣਵਾਵਾਂਗੇ, ਸੜਕਾਂ ਤੇ ਲਾਟੂ ਲਾਵਾਂਗੇ। ਕੋਈ ਆਵੇਗਾ ਕੋਈ ਜਾਵੇਗਾ, ਫਿਰ ਗੱਡੀਆਂ ਮੋਟਰਾਂ, ਫਿਰ ਗੱਡੀਆਂ ਮੋਟਰਾਂ, ਫਿਰ ਗੱਡੀਆਂ ਮੋਟਰਾਂ, ਫਿਰ ਗੱਡੀਆਂ ਮੋਟਰਾਂ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਛੇਆਂ ਵਾਰੀ ਤਾਂ ਆਈ ਪੰਜੀਰੀ, ਸੱਤਵੀਂ ਵਾਰੀ ਬਸ ਬਰੇਕਾਂ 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 ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ।
ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ, ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ, ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ।
ਸੱਸ ਮੇਰੀ ਦਾ ਐਡਾ ਜੂੜਾ ਵਿੱਚੋਂ ਨਿਕਲੀ ਜੂੰ। ਸੱਸ ਮੇਰੀ ਦਾ ਐਡਾ ਜੂੜਾ ਵਿੱਚੋਂ ਨਿਕਲੀ ਜੂੰ। ਸੱਸ ਕਪੱਤੜੀਏ ਕਿਉਂ ਫੈਸ਼ਨ ਕਰਦੀ ਤੂੰ?
ਨੀ ਸੱਸ ਕਪੱਤੜੀਏ ਕਿਉਂ ਫੈਸ਼ਨ ਕਰਦੀ ਤੂੰ? ਨੀ ਸੱਸ ਪੱਤੜੀਏ ਕਿਉਂ ਫੈਸ਼ਨ ਕਰਦੀ ਤੂੰ? ਨੀ ਸੱਸ ਕਪੱਤੜੀਏ, ਕਿਉਂ ਫੈਸ਼ਨ ਕਰਦੀ ਤੂੰ?
ਸਾਰੇ ਪਿੰਡ ਦੀ ਰੋਟੀ ਵਰਜੀ ਭਰ ਕੇ ਗੁੰਨਿਆ ਪੀਪਾ, ਸਾਰੇ ਪਿੰਡ ਦੀ ਰੋਟੀ ਵਰਜੀ ਭਰ ਕੇ ਗੁੰਨਿਆ ਪੀਪਾ। ਨੀ ਆਟੇ ਵਾਲੀ ਮੌਜ ਲੱਗ ਗਈ, ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ।
ਨੀ ਆਟੇ ਵਾਲੀ ਮੌਜ ਲੱਗ ਗਈ, ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ। ਨੀ ਆਟੇ ਵਾਲੀ ਮੌਜ ਲੱਗ ਗਈ, ਮੇਰੀ ਸੱਸ ਨੇ ਮਸ਼ੀਨ ਵਾਲਾ ਕੀਤਾ। ਨੀ ਆਟੇ ਵਾਲੀ ਮੌਜ ਲੱਗ ਗਈ।
ਬੁੱਢੇ ਬਾਰੇ ਸੱਸ ਮੇਰੀ ਦੀ ਵੇਖੋ ਸਹੀ ਦਲੇਰੀ, ਬੁੱਢੇ ਬਾਰੇ ਸੱਸ ਮੇਰੀ ਦੀ ਵੇਖੋ ਸਹੀ ਦਲੇਰੀ। ਨੀ ਘੁੰਮ ਘੁੰਮ ਚੜੇ ਪੌੜੀਆਂ, ਮੂਹਰੇ ਪਾਣੀਆਂ ਮਗਰ ਸੱਸ ਮੇਰੀ।
ਵੇ ਘੁੰਮ ਘੁੰਮ ਚੜੇ ਪੌੜੀਆਂ, ਮੂਹਰੇ ਪਾਣੀਆਂ ਮਗਰ ਸੱਸ ਮੇਰੀ। ਵੇ ਘੁੰਮ ਘੁੰਮ ਚੜੇ ਪੌੜੀਆਂ, ਮੂਹਰੇ ਪਾਣੀਆਂ ਮਗਰ ਸੱਸ ਮੇਰੀ। ਵੇ ਘੁੰਮ ਘੁੰਮ ਚੜੇ ਪੌੜੀਆਂ।